Ladies and gentlemen, are you ready?
ਬਸ ਆਇਆ ਆ, ਸਵੇਰ ਦਾ ਟਾਈਮ 5 ਚੱਲਦਾ, 10:15 ਹੋਏ ਆ ਬਸ। ਕੈਨੇਡਾ ਇੱਧਰ ਨੂੰ ਆਇਆ, ਇਸ ਸਾਈਡ ਨੂੰ, ਇੱਧਰ ਨੂੰ, ਇੱਧਰੋਂ ਮੈਂ ਆਇਆ। ਕੋਈ ਦਰਖਤਾਂ ਦੇ ਉੱਤੇ ਫਰੂਟ, ਸਮਝ ਨਹੀਂ ਲੱਗਦੀ ਵੀ ਕੀ ਚੀਜ਼ ਹੈ ਇਹ।
ਪਠਾਨਕੋਟ ਜਾਵੇ ਨੀ ਯਾਰਾਂ ਦਾ ਟਰੱਕ ਬੱਲੀਏ।
ਲਓ ਜੀ, ਨਹਾਈਆਂ ਧੋਈਆਂ ਹੋ ਗਈਆਂ।
ਨੂੰ ਜਾਂਦਾ
ਸੀਗਾ ਇੱਧਰੋਂ Local ਜਿਹਾ Highway ਲੈ ਕੇ ਤੇ ਸਾਮਣੇ ਚੰਗੀ ਤਕੜੀ ਅੱਗ ਲੱਗੀ ਲੱਗਦੀ ਆ। ਮੈਂ ਕਿਹਾ ਲੋਡ ਹੀ ਚੈੱਕ ਕਰ ਲਈਏ, ਹਿੱਲਿਆ ਹੁੱਲਿਆ ਤਾਂ ਨਹੀਂ। ਲੋਡ ਹੋ ਗਿਆ ਡਨ, ਓਨੀਅਨ ਦਾ ਲੋਡ। ਗੰਢੇ ਗੰਢੇ ਚਾਹੀਦੇ ਤਾਂ ਦੱਸੋ ਕਿਸੇ ਨੂੰ, ਹੈਂ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤੁਸੀਂ ਤਰੱਕੀ ਕਰੋ ਕੰਮ ਕਾਰਾਂ ਦੇ ਵਿੱਚ। ਆਹ ਵੀਕ ਦਾ ਵਲੋਗ ਆਪਾਂ ਚਾਲੂ ਕਰਤਾ ਜੀ। ਲੋਡ ਚੱਕਣ ਆਏ ਆ ਐਤਕੀਂ ਕੈਨੇਡਾ ਸਾਈਡ। ਕੈਨੇਡਾ ਦਾ ਬਾਰਡਰ ਇੱਥੋਂ 50 ਕੁ ਮੀਲ ਤੇ ਆ ਤੇ ਸਿਆਟਲ ਤੋਂ ਲੱਗਾ 1.5 ਕੁ ਘੰਟਾ ਆਉਣ ਨੂੰ ਇੱਧਰ ਨੂੰ। ਇੱਧਰੋਂ ਹੁਣ ਟਮਾਟੋਸ, ਟਮਾਟਿਆਂ ਦਾ ਲੋਡ ਲੈ ਕੇ ਜਾਣਾ ਆ। ਇੱਕ ਪਿਕਅਪ ਇੱਥੇ ਆ ਤੇ ਇੱਕ ਪਰਸੋਂ ਨੂੰ ਕੈਲੀਫੋਰਨੀਆ ਜਾ ਕੇ ਕਰਨੀ ਆ, ਉੱਥੋਂ ਗੰਢੇ ਲੱਦਣੇ ਆ, ਓਨੀਅਨ ਲੋਡ। ਤੇ ਬਸ ਆਇਆ ਆ, ਸਵੇਰ ਦਾ ਟਾਈਮ 10:15 ਹੋਏ ਆ, 10 ਵਜੇ ਚੈੱਕ ਇਨ ਕਰਾਇਆ ਤੇ ਹੋਪਫੁਲੀ ਕਹਿੰਦੇ ਰੈਡੀ ਆ। ਬਸ ਲੱਦ ਦੇਣਾ ਤਾਂ ਫਿਰ ਆਪਾਂ ਚੱਲ ਪੈਣਾ ਇੱਥੋਂ, ਚਾਲੇ ਪਾ ਦੇਣੇ ਆ। ਅੱਜ ਕੈਲੀਫੋਰਨੀਆ ਤਾਂ ਨਹੀਂ ਪਹੁੰਚ ਹੋਣਾ, ਅੱਜ ਓਰੀਗਨ ਹੀ ਕਿਤੇ ਰਾਤ ਨੂੰ ਸਲੀਪ ਪਾਵਾਂਗੇ। ਤੇ ਵੈਦਰ ਵਧੀਆ ਆ, ਮਾਹੌਲ ਚਾਲ ਵਧੀਆ, ਏਰੀਆ ਬਹੁਤ ਸੋਹਣਾ। ਜਿੱਦਾਂ ਜਿੱਦਾਂ ਇੱਧਰ ਨੂੰ ਆਈ ਜਾਂਦੇ ਕੈਨੇਡਾ ਵੱਲ ਨੂੰ, ਬਾਰਡਰ ਵੱਲ ਨੂੰ, ਥੋੜ੍ਹੀ ਜਿਹੀ ਡਿਫਰੈਂਟ ਫੀਲਿੰਗ ਆਉਂਦੀ ਆ। ਕੈਨੇਡਾ ਫਿਰ ਸੋਹਣਾ, ਠੰਡਾ ਮੁਲਕ ਹੈ ਨਾ, ਤਾਂ ਕਰਕੇ ਫਿਰ ਰੰਗਤ ਥੋੜ੍ਹੀ ਜਿਹੀ ਉੱਦਾਂ ਦੀ ਆ। ਬਾਕੀ ਦਿਖਾਲਦਾ ਤੁਹਾਨੂੰ ਮੈਂ। ਟਰੱਕ ਲਾਇਆ ਹੋਇਆ ਆਪਾਂ ਡੋਰ ਨੰਬਰ 3 ਤੇ। ਟਰੱਕ ਪਿਛਲੀ ਵੀਕ ਦਾ ਗੰਦਾ ਬਾਹਲਾ ਹੋਇਆ, ਐਤਕੀ ਦੇਖਦੇ ਧਵਾਉਂਦੇ ਆ। ਉਹ I-5 ਚੱਲਦਾ, ਕੈਨੇਡਾ ਇੱਧਰ ਨੂੰ ਆਇਆ, ਇਸ ਸਾਈਡ ਨੂੰ, ਇੱਧਰ ਨੂੰ, ਇੱਧਰੋਂ ਮੈਂ ਆਇਆ। ਦਰਖਤਾਂ ਦੇ ਸਮਝ ਨਹੀਂ ਲੱਗਦੀ ਕੀ ਫਰੂਟ ਲੱਗਾ ਆ।
ਆਹ ਲੱਗਾ ਕੋਈ ਦਰਖਤਾਂ ਦੇ ਉੱਤੇ ਫਰੂਟ, ਸਮਝ ਨਹੀਂ ਲੱਗਦੀ ਵੀ ਕੀ ਚੀਜ਼ ਹੈ ਇਹ। ਵੀਡੀਓ 'ਚ ਹੁਣ ਪਤਾ ਨਹੀਂ ਕਿੱਦਾਂ ਦਾ ਆਉਣਾ, ਪਰ ਸੋਹਣੇ ਬਹੁਤ ਲੱਗਦੇ ਦਰਖਤ ਇਹ। ਆ ਸਾਰਿਆਂ ਦਾ ਇੱਦਾਂ ਹੀ ਲੱਗਾ। ਬੇਰਾਂ ਵਰਗੇ ਆ, ਜਿੱਦਾਂ ਨਿੱਕੇ ਨਿੱਕੇ ਬੇਰ ਹੁੰਦੇ ਆ, ਪਰ ਉਹ ਬੇਰ ਨਹੀਂ ਗੇ, ਕੁਛ ਹੋਰ ਆ। ਦਰਖਤ ਤਾਂ ਬਹੁਤ ਮੋਟਾ। ਉਹ ਗੋਰੇ ਦਾ ਟਰੱਕ ਤਾਂ ਹੋ ਗਿਆ ਲੋਡ, ਉਹ ਤਾਂ ਲੱਗਾ ਪਹਿਲਾਂ ਪਾਉਣ, ਆਪਣਾ ਵੀ ਹੋ ਜਾਣਾ। ਗੋਰੇ ਦਾ ਟਰੱਕ ਲੋਡ ਹੋ ਗਿਆ ਸੀ ਤੇ ਹੁਣ ਇਹ ਭਾਰ ਪੂਰਾ ਪੂਰਾ ਹੋਣਾ ਲੱਗਦਾ, ਸਕੇਲ ਤੇ ਆਊਗਾ। ਵੇਅਰ ਹਾਊਸ ਵਾਲਿਆਂ ਦੇ ਸਕੇਲ ਅੰਦਰ ਹੀ ਲੱਗੀ ਹੈ। ਕੱਲੇ ਕੱਲੇ ਐਕਸਲ ਦਾ weight check ਕਰਕੇ ਪ੍ਰੋਪਰ ਫੇਰ ਨਿਕਲੂਗਾ, ਰਿਸਕ ਨਹੀਂ ਲੈਣਾ ਕਿਸੇ ਨੇ ਵੀ। ਆਪਾਂ ਪਿਛਲੀ ਵੀਡੀਓ 'ਚ ਵੀ ਪਾਇਆ ਸੀ ਸਕੇਲ ਦਾ weight ਕਿੱਦਾਂ ਆਪਾਂ ਚੈੱਕ ਕਰਕੇ ਸੈੱਟ ਕਰਕੇ ਦੇਖ ਕੇ ਤੁਰੀਦਾ ਨਾ। ਸੋ ਇਹ ਚੀਜ਼ਾਂ ਬੜੀਆਂ ਮੈਟਰ ਕਰਦੀਆਂ ਆ। ਲੰਮੇ ਟਾਈਮ ਲਈ ਚੱਲਣਾ, ਲੰਮੀ ਰੇਸ ਦੇ ਘੋੜੇ ਬਣਨਾ, ਤਾਂ ਸਾਰੇ ਜਿਹੜੇ ਲਾ ਹੈਗੇ ਤੁਹਾਨੂੰ ਫੋਲੋ ਕਰਨੇ ਪੈਣੇ ਆ। ਆਹ ਬਹੁਤ ਵਧੀਆ ਹੁੰਦਾ ਜਿਹੜੇ ਵੇਅਰ ਹਾਊਸਾਂ ਦੇ ਵਿੱਚ ਸਕੇਲ ਲਾਈ ਹੁੰਦੀ, ਟਰੱਕ ਵਾਲਿਆਂ ਨੂੰ ਬਹੁਤ ਈਜੀ ਹੁੰਦਾ। ਹੁਣ ਲਾ ਲਓ ਜਿੱਦਾਂ ਇਹਦਾ ਲੋਡ ਭਾਰਾ ਆਇਆ ਨਾ, ਇਹਨੇ ਇੱਥੇ ਚੈੱਕ ਕਰ ਲਿਆ, ਭਾਰ ਸਹੀ ਆ ਤੇ ਇਹਨੇ ਜਾਂਦੇ ਲੱਗਣਾ, ਨਹੀਂ ਤੇ ਇਹਨੇ ਕਿਤੇ ਟਰੱਕ ਸਟੋਪ ਤੇ ਜਾਣਾ ਸੀ, ਉੱਥੇ ਸਕੇਲ ਕਰਕੇ ਦੇਖਣੀ ਸੀ, ਜੇ ਲੋਡ ਭਾਰਾ ਹੁੰਦਾ ਫੇਰ ਵਾਪਸ ਆਉਣਾ ਸੀ, ਜਾਂ ਸਹੀ ਹੁੰਦਾ ਫਿਰ ਚੱਲ ਜਾਣਾ ਸੀ ਬੋਦਰੇਸ਼ਨ। ਹੁਣ ਇਹਨੇ ਇੱਥੋਂ ਹੀ ਪਤਾ ਲੱਗ ਜਾਣਾ ਜੇ ਲੋਡ ਵੱਧ ਘੱਟ ਆ, ਇੱਥੋਂ ਹੀ ਉਹਨਾਂ ਨੇ ਦੁਬਾਰਾ ਲਾਹ ਕੇ ਤੇ ਸੈੱਟ ਕਰਕੇ ਤੋਰ ਦੇਣਾ। ਦੇਖਦੇ ਆ ਕੀ ਕਰਦਾ ਬਾਈ, ਲੱਗਦਾ ਤਾਂ ਸਹੀ ਆ। ਹੋ ਜੀਟੀ ਰੋਡ ਤੇ ਦੁਹਾਈਆਂ ਪਾਵੇ ਨੀ ਯਾਰਾਂ ਦਾ ਟਰੱਕ ਬੱਲੀਏ, ਹੋ ਨਿੱਤ ਬੰਬਿਓਂ, ਹੋ ਨਿੱਤ ਬੰਬਿਓਂ ਪਠਾਨਕੋਟ ਜਾਵੇ ਨੀ ਯਾਰਾਂ ਦਾ ਟਰੱਕ ਬੱਲੀਏ। ਜਿੱਦਾਂ ਤੋਰਿਆ ਬਾਈ ਨੇ ਕੰਮ ਓਕੇ ਲੱਗਦਾ। ਹੌਸਲੇ ਜੇ ਚਾਲ ਤੋਂ ਪਤਾ ਲੱਗ ਜਾਂਦਾ ਬੰਦੇ ਦੇ ਹੌਸਲੇ ਬੁਲੰਦ ਆ ਕਿ ਡਿੱਗੇ। ਗੋਰਾ ਥੰਬਸ ਅਪ ਕਰਕੇ ਗਿਆ, ਕਹਿੰਦਾ ਓਕੇ ਕੰਮ, ਉਹਨੂੰ ਪਤਾ ਸੀ ਮੈਂ ਵਲੋਗ ਬਣਾਉਣ ਡਿਆ।
ਵਧੀਆ ਹੁੰਦੇ ਕਈ ਡਰਾਈਵਰ ਪੁਰਾਣੇ ਆ ਨਾ ਜਿਹੜੇ, ਕੋਈ ਵੀ ਆ, ਪੰਜਾਬੀ ਆ ਜਾਂ ਕਿਤੇ ਦੇ ਵੀ ਆ, ਗੋਰੇ ਆ, ਕਾਲੇ ਆ, ਪੁਰਾਣੇ ਡਰਾਈਵਰ ਆ ਜਿਹੜੇ ਚੰਗੇ ਆ। ਹੁਣ ਲਾ ਲਓ ਆਪਾਂ ਇਹਨੂੰ ਕਿਹੜਾ ਜਾਣਦੇ ਕਰਦੇ ਆ, ਥੰਬਸ ਅਪ ਕਰਕੇ ਗਿਆ, ਆਪਾਂ ਵੀ ਅੱਗੇ ਕਰਤਾ। ਤੇ ਵਧੀਆ ਹੱਸਣ ਖੇਡਣ ਕਹਿੰਦੇ ਮਨ ਕਾ ਚਾਓ, ਵਧੀਆ ਬੁਲਾਉਣਾ ਚਾਹੀਦਾ ਹਰੇਕ ਨੂੰ ਰਿਸਪੈਕਟ ਦੇ ਨਾਲ। ਅਮਰੀਕਨ ਫਲੈਗ ਬਾਈ ਜੀ, ਬੜਾ ਕੁਛ ਦਿੱਤਾ ਇਸ ਝੰਡੇ ਨੇ, ਧਰਤੀ ਨੇ। ਬੰਦਾ ਸਹੀ ਨੀਤ ਨਾਲ ਕੰਮ ਕਰੇ, ਬਹੁਤ ਕੁਛ ਮਿਲਦਾ ਬੰਦੇ ਨੂੰ। ਮਿਹਨਤ ਕਰਨ ਵਾਲਾ ਬੰਦਾ ਚਾਹੀਦਾ ਇਹਨਾਂ ਮੁਲਕਾਂ ਦੇ ਵਿੱਚ, ਵਿਹਲਿਆਂ ਦੇ ਨਹੀਂ ਪਾਰ ਪੈਂਦੀ ਇੱਥੇ। ਜਿਹੜਾ ਬੰਦਾ ਇੱਥੇ ਵਿਹਲਾ ਰਹਿੰਦਾ ਆ, ਕੰਮ ਨਹੀਂ ਕਰਦਾ, ਉਹਨੂੰ ਤਾਂ ਰੋਲ ਦਿੰਦਾ ਮੁਲਕ ਇਹ। ਉਹ ਤਾਂ ਦਿਨਾਂ 'ਚ ਹੀ ਭੱਠਾ ਜਿਹਾ ਗੋਲ ਹੋ ਜਾਂਦਾ ਉਹਦਾ ਤਾਂ। ਸੋ ਸਲੂਟ ਆ ਬਈ ਆ ਮੁਲਕ ਨੂੰ, ਬਹੁਤ ਦਿੱਤਾ ਇਸ ਮੁਲਕ ਨੇ। ਰੱਬ ਇੱਦਾਂ ਚੜ੍ਹਦੀ ਕਲਾ 'ਚ ਰੱਖੇ ਇਸ ਮੁਲਕ ਨੂੰ। ਬਸ ਪੇਪਰ ਪੂਪਰ ਛੇਤੀ ਦੇ ਦੇਣ, ਪੇਪਰਾਂ ਵਾਲਾ ਕੰਮ ਔਖਾ ਥੋੜ੍ਹਾ ਜਿਹਾ, ਟਾਈਮ ਜ਼ਿਆਦਾ ਲਾਉਂਦੇ ਆ, ਜ਼ਿਆਦਾ ਰਾੜ ਦਿੰਦੇ ਆ, ਪੱਕਾ ਬਾਹਲਾ ਕਰਦੇ ਬੰਦੇ ਨੂੰ ਨਾ, ਵੀ ਦੇਖਦੇ ਆ ਕੀ ਕਰਦਾ ਇਹ ਨਾ। ਇੰਨਾ ਇਮਤਿਹਾਨ ਨਹੀਂ ਲੈਣਾ ਚਾਹੀਦਾ। ਆ ਜਿੱਦਾਂ ਇਹ ਵੇਅਰ ਹਾਊਸ ਆ, ਫਾਰਮਰ ਦਾ ਵੇਅਰ ਹਾਊਸ ਆ ਨਾ, ਆ ਡਰਾਈਵਰ ਖੇਤਾਂ 'ਚ ਲੈ ਕੇ ਆਏ ਆ, ਸਕੇਲ ਕਰ ਕਰਕੇ ਲਈ ਜਾਂਦੇ ਅੱਗੇ। ਗੰਢੇ ਆ ਭੂਕਾਂ ਦੇ ਨਾਲ, ਤੇ ਟਮਾਟਰ ਵਗੈਰਾ ਵੀ ਇੱਦਾਂ ਹੀ ਆਉਂਦੇ ਇਹਨਾਂ ਦੇ। ਜਿੰਨੀਆਂ ਮਤਲਬ ਵੈਜੀਟੇਬਲਸ ਹੈ ਇੱਦਾਂ ਇੱਥੇ ਆਉਣੀਆਂ, ਵੇਟ ਹੋਣਾ ਆ ਵੇਅਰ ਹਾਊਸ ਦੇ ਪਿੱਛੇ, ਸਾਫ਼ ਸੂਫ ਕਰਕੇ ਇਹਨਾਂ ਨੇ ਪੈਕ ਕਰਕੇ ਪੈਲਟਾਂ ਨਾਲ ਚਿਣ ਕੇ ਤੇ ਅੱਗੋਂ ਅੱਗੇ ਭੇਜ ਦੇਣੀ ਜਿੱਥੇ ਜਿੱਥੇ ਲੋਡ ਜਾਣੇ ਆ। ਹਰੇਕ ਬੰਦੇ ਦੀ ਡਿਊਟੀ ਲੱਗੀ ਆ, ਆਪਦਾ ਕੰਮ ਹਰੇਕ ਨੇ ਇਮਾਨਦਾਰੀ ਨਾਲ ਕਰਨਾ। ਗੁੱਡ ਮਾਰਨਿੰਗ ਜੀ। ਹਾਂਜੀ, ਟਰੱਕ ਦੀ ਪਹਿਲਾਂ ਕੀਤੀ ਸਾਫ਼ ਸਫਾਈ ਅੰਦਰੋਂ, 2 ਕੁ ਵੀਕਾਂ ਬਾਅਦ ਅੰਦਰੋਂ ਕਰ ਦਈਦਾ ਵਧੀਆ ਕਲੀਨ, ਡੀਪ ਕਲੀਨ ਕਰ ਦਈਦਾ, ਝਾੜੂ ਵਗੈਰਾ ਲਾ ਕੇ ਤੇ ਵੈਟ ਵਾਈਪਸ ਦੇ ਨਾਲ ਕਲੀਨ ਕਰ ਦਈਦਾ।
ਹੁਣ ਆਪਾਂ ਚੱਲੇ ਆ ਨਹਾਉਣ, ਨਹਾ ਕੇ ਖਾ ਪੀ ਕੇ ਤੁਰਨਾ ਤੇ ਇੱਕ ਪਿਕਅਪ ਇੱਥੋਂ ਕੈਲੀਫੋਰਨੀਆ ਤੋਂ ਕਰਨੀ ਆ ਤੇ ਕੱਲ੍ਹ ਸਵੇਰ ਨੂੰ ਲੋਡ ਲਾਉਣਾ। ਹੁਣ ਨਹਾ ਕੇ ਤੁਰਦੇ ਆ ਤੇ ਸ਼ਾਮ ਤੱਕ ਆਪਾਂ ਜਿੰਨੀ ਜੋਬ ਹੈ ਆਪਣੀ ਡਨ ਕਰ ਦੇਣੀ ਆ। ਮਿਲਦੇ ਆ ਫਿਰ। ਲਓ ਜੀ, ਨਹਾਈਆਂ ਧੋਈਆਂ ਹੋ ਗਈਆਂ, ਹੁਣ ਪਾਉਨੇ ਆ ਚਾਲੇ। ਪਾਇਲਟ ਤੇ ਲਿਆ ਸ਼ਾਵਰ ਆਪਾਂ। ਇਹ ਹੈਗਾ ਜੀ ਲੋਸਟ ਹਿੱਲ ਵਾਲਾ ਆਰਕੋ, AM best travel plaza Lost Hill. ਪੂਰਾ ਖੁੱਲਾ ਡੁੱਲਾ, ਪਾਰਕਿੰਗਾਂ ਬਹੁਤ ਖੁੱਲੀਆਂ। ਬੜੇ ਚਿਰਾਂ ਬਾਅਦ ਇੱਥੇ ਰਾਤ ਰੁਕਿਆ ਰਾਤੀ, ਨਹੀਂ ਤੇ ਇੱਥੋਂ ਆਲਮੋਸਟ ਲੰਘ ਹੀ ਜਾਈਦਾ ਸਿੱਧੇ। ਗਰਮੀ ਪੂਰੀ ਅੱਜ।
ਲੈਂਕੈਸਟਰ ਨੂੰ ਜਾਂਦਾ ਸੀਗਾ ਇੱਧਰੋਂ Local ਜਿਹਾ Highway ਲੈ ਕੇ, ਤੇ ਸਾਹਮਣੇ ਚੰਗੀ ਤਕੜੀ ਅੱਗ ਲੱਗੀ ਲੱਗਦੀ ਆ, ਕਾਫੀ ਧੂੰਆਂ। ਕਿੱਦਾਂ ਆ, ਆਈ ਜਾਂਦੇ ਸਾਧਨ ਅੱਗਿਓਂ ਵੀ, ਦੇਖਦੇ ਆ ਲਾਗੇ ਜਾ ਕੇ ਡਿਲੇ ਆ ਜਾਂ ਕਿੱਦਾਂ ਆ। ਅੱਗ ਵਾਹਵਾ ਚਿਰ ਦੀ ਲੱਗੀ, ਵਾਹਵਾ ਵੱਡੀ ਅੱਗ ਆ। ਜਹਾਜ਼ਾਂ ਦੇ ਨਾਲ ਲੱਗੇ ਆ ਰੰਗ ਜਿਹਾ ਪਾਉਣ, ਪਾਣੀ ਪੂਣੀ ਸਿੱਟੀ ਜਾਂਦੇ ਹੈਲੀਕਾਪਟਰਾਂ ਨਾਲ। ਖਾਲੀ ਥਾਂ ਜੀ, ਖੇਤਾਂ ਖੂਤਾਂ 'ਚ ਅੱਗ ਲੱਗੀ ਆ। ਆਪਾਂ ਤਾਂ ਇੱਥੋਂ ਬਸ ਜਿੱਥੋਂ ਅੱਗ ਲੱਗੀ ਇੱਥੋਂ ਹੀ ਰਾਈਟ ਲੈ ਲੈਣਾ ਹੈ ਜਿਹੜਾ ਲੈਂਕੈਸਟਰ ਨੂੰ ਜਾਣਾ ਆ। ਤੇ ਆਪਾਂ ਇੱਥੋਂ ਲੈ ਲੈਣਾ ਰਾਈਟ। ਉਹ ਲੱਗੀ ਅੱਗ ਉੱਧਰ। ਕਈ ਕੁਝ ਫੂਕਦਾ ਨਾ ਉੱਥੇ, ਘਰ ਘੁਰ ਜੇ ਹੋਏ ਦਾ ਲੋਕਾਂ ਦੇ, ਸੁੱਕਾ ਤਾਂ ਪਿਆ ਖਾਲੀ। ਲੋਕੀ ਜੰਗਲ 'ਚ ਮੰਗਲਈਦਾਂ ਦੇ ਬੀਆਬਾਨ ਦੇ ਵਿੱਚ ਕੱਚੀਆਂ ਰਾਹਾਂ ਜਾਂਦੀਆਂ ਆ, ਗਾਂਹ ਘਰ ਪਾ ਕੇ ਬੈਠੇ ਆ। ਅੰਦਰ ਲੈ ਜਾਈਏ ਟਰੱਕ ਤੇ ਫਿਰ ਚੈੱਕ ਇਨ ਕਰਾਈਏ, ਕੀ ਹਿਸਾਬ ਕਿਤਾਬ ਹੈ ਦੇਖੀਏ ਇਹਨਾਂ ਦਾ। Stop for your safety and say no truck entry. Okay, ਇੱਥੇ ਕੁ ਲਾ ਲਈਏ, ਫਿਰ ਦੇਖਦੇ ਹਾਂ ਕਿੱਧਰ ਦੀ ਹੈ ਟਰੱਕ ਦੀ ਐਂਟਰੀ। ਆਇਆ ਡਾਕਾਂ ਇੱਥੇ ਨਾਲ ਲੱਗਦੀਆਂ ਹੀ। ਸ਼ਿਪਿੰਗ ਆਫਿਸ 'ਚ ਜਾ ਆਉਂਦੇ ਆ ਲਾ ਕੇ ਇੱਥੇ। ਇੱਧਰ ਆ ਡਾਕਾਂ, ਖੜੇ ਟਰੱਕ।
ਮੈਂ ਕਿਹਾ ਲੋਡ ਹੀ ਚੈੱਕ ਕਰ ਲਈਏ, ਹਿੱਲਿਆ ਹੁੱਲਿਆ ਤਾਂ ਨਹੀਂ। ਇੱਥੋਂ ਗੰਢੇ ਲੱਦਣੇ ਆ। ਆਹ ਆਲੂਆਂ ਦਾ ਲੋਡ ਸੀਗਾ। ਆਲੂ ਦੇਖੋ ਕਿੱਡੇ ਸੁਨੱਖੇ ਐ, ਚਿੱਟੇ ਪਏ ਜਮਾਂ, ਸਾਫ ਸੁਥਰੇ ਕਰਕੇ ਫਿਰ ਪੈਕ ਕਰਦੇ ਆ। ਸਹੀ ਆ, ਪੈਲਟ ਬਿਲਕੁਲ ਸਿੱਧੇ ਆ, ਸਾਈਡਾਂ ਤੇ ਜਗ੍ਹਾ ਕਰਕੇ ਸਟ੍ਰੇਟ ਲਾਏ ਸੀ। ਮੈਨੂੰ ਐ ਸੀ, ਮੈਂ ਕਿਹਾ ਹਿੱਲੇ ਹੁੱਲੇ ਨਾ, ਪਰ ਆਪਾਂ ਬਹੁਤ ਪਿਆਰ ਨਾਲ ਆਏ ਆ। Produce of USA। ਸਹੀ ਆ, ਬਸ ਹੁਣ ਵੇਟ ਕਰਦਾ। ਪੰਜ ਛੇ ਟਰੱਕ ਅੱਗੇ ਆ ਤੇ ਇਹਦੇ ਪਿੱਛੇ ਮੇਰੇ ਖਿਆਲ 12-13 ਪੈਲਟ ਆ ਓਨੀਅਨ ਦੇ, ਗੰਢਿਆਂ ਦੇ, ਲਾਲ ਗੰਢੇ। ਉਹ ਲਦਾ ਕੇ ਫਿਰ ਆਪਾਂ ਸਵੇਰੇ ਲੋਡ ਲਾ ਦੇਣਾ।
ਲਓ ਜੀ, ਲੋਡ ਹੋ ਗਿਆ ਡਨ। ਦੇਖੀਏ ਵੀ ਗੰਢੇ ਕਿੱਦਾਂ ਲੱਦੇ ਆ। ਪੈਲਟ ਪੁਲਟ ਵਧੀਆ ਚਿਣੇ। ਲੈ ਬਹਿ ਜਾ ਬਹਿ ਜਾ ਕਰਤੀ, ਟਾਂਗਾਂ ਲਾਤੀਆਂ ਕਿ। ਅੱਜ ਤੇ ਕੰਮ ਉਹ ਹੋਇਆ ਪਿਆ, ਕਹਿੰਦਾ ਵੀ ਆਲੂ ਲੈ ਤੇ ਭਾਵੇਂ ਗੰਢੇ ਲੈ। ਅਗਲੇ ਪਾਸੇ ਆਲੂ ਆ ਤੇ ਪਿੱਛੇ ਗੰਢੇ ਲੱਦੇ ਆ। ਲੋਡ ਲੋਕ ਆਪਾਂ ਲਾਤੇ ਆ, ਲੋਡ ਸਿਕਿਉਰ ਕਰ ਲਿਆ। ਡੋਰਾਂ ਕਰੀਏ ਬੰਦ ਤੇ ਚਾਲੇ ਪਾਈਏ। ਤੇ ਮਿਲਦੇ ਆ ਜੀ ਕਿਸੇ ਹੋਰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ।